Shiromani Akali Dal ਵੱਲੋਂ ਪ੍ਰਿੰਸੀਪਲ ਸੁਖਵਿੰਦਰ ਕੌਰ ਹੋਣੀ ਉਮੀਦਵਾਰ ਨੇ। ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਅੱਜ ਇੱਥੇ ਪਹੁੰਚੇ ਸੀ, ਡਿਊਟੀਆਂ ਲਾਈਆਂ ਜਾ ਰਹੀਆਂ ਨੇ। ਤਸਵੀਰਾਂ 'ਚ ਦੇਖ ਸਕਦੇ ਹੋ ਸਾਬਕਾ ਵਜ਼ੀਰ ਜਿਹੜੇ ਨੇ ਗੁਲਜ਼ਾਰ ਸਿੰਘ ਰਣੀਕੇ ਸਾਹਿਬ ਜਿਹੜੇ ਨੇ, ਤਮਾਮ ਆਗੂ ਸਾਹਿਬਾਨ ਅਕਾਲੀ ਦਲ ਦੇ ਇੱਥੇ ਜਿਹੜੇ ਨੇ ਨਿਕਲ ਰਹੇ ਨੇ। ਸੁਖਬੀਰ ਸਿੰਘ ਬਾਦਲ ਵੀ ਜਿਹੜੇ ਨੇ ਇੱਥੇ ਪਹੁੰਚੇ ਨੇ। ਅਸੀਂ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ। ਅੱਜ ਮਾਝੇ ਦੀ ਕਾਫੀ ਲੀਡਰਸ਼ਿਪ ਇੱਥੇ ਮੌਜੂਦ ਸੀ ਤੇ ਡਿਊਟੀਆਂ ਇੱਥੇ ਲਗਾਈਆਂ ਗਈਆਂ ਸੀ, ਤਾਂ ਸੁਖਬੀਰ ਸਿੰਘ ਬਾਦਲ ਖੁਦ ਜਿਹੜੀ ਹੈ ਉਹ ਜਿਹੜੀਆਂ ਡਿਊਟੀਆਂ ਇੱਥੇ ਲਗਾ ਰਹੇ ਨੇ ਕੈਂਡੀਡੇਟਸ ਦੀਆਂ। ਤੇ ਇੱਥੇ ਮਾਝੇ ਦੇ ਤਮਾਮ ਆਗੂ ਸਾਹਿਬਾਨ ਅੰਮ੍ਰਿਤਸਰ ਜ਼ਿਲ੍ਹੇ ਤੋਂ, ਗੁਰਦਾਸਪੁਰ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ ਇੱਥੇ ਪਹੁੰਚੇ ਸੀ ਤਾਂ ਕਿ ਇਕਜੁੱਟਤਾ ਦੇ ਨਾਲ ਇਹ ਇਲੈਕਸ਼ਨ ਜਿਹੜੀ ਹੈ ਲੜੀ ਜਾਵੇ। ਤਰਨਤਾਰਨ ਦੀ ਸੀਟ ਲੰਬਾ ਸਮਾਂ ਅਕਾਲੀ ਦਲ ਦੇ ਕੋਲ ਜਿਹੜੀ ਸੀ ਉਹ ਰਹੀ ਸੀ, ਅਕਾਲੀ ਦਲ ਦੇ ਕੋਲ ਰਹੀ ਸੀ। ਤਾਂ ਹੁਣ ਸੁਖਬੀਰ ਸਿੰਘ ਬਾਦਲ ਇੱਥੇ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਚੱਲਦੇ ਚੱਲਦੇ ਇੱਥੇ ਗੱਲਬਾਤ ਵੀ ਜਿਹੜੀ ਹੈ ਉਹ ਕਰ ਰਹੇ ਨੇ। ਉਮੀ ਇੱਥੇ ਜਿਹੜੇ ਅਕਾਲੀ ਦਲ ਦੇ ਜਿਹੜੇ ਆਗੂ ਨੇ ਉਹਨਾਂ ਨੂੰ ਇੱਥੇ ਮਿਲ ਰਹੇ ਨੇ ਬਾਦਲ ਸਾਹਿਬ, ਤੇ ਖੁਦ ਜਿਹੜੀ ਜਿਹੜੇ ਨੇ ਵਰਕਰਾਂ ਦੀ ਹੌਸਲਾ ਅਫਜ਼ਾਈ ਜਿਹੜੀ ਇੱਥੇ ਕਰ ਰਹੇ ਨੇ। ਤਾਂ ਸੁਖਬੀਰ ਸਿੰਘ ਬਾਦਲ ਸਾਹਿਬ ਇੱਥੇ ਜਿਹੜਾ, ਕਿਉਂਕਿ ਮਾਝੇ ਦੇ ਵਿੱਚ ਅਕਾਲੀ ਦਲ ਜਿਹੜਾ ਹੈ, ਅਕਾਲੀ ਦਲ ਦਾ ਹਮੇਸ਼ਾ ਇੱਥੇ ਵੱਡਾ ਰਿਹਾ ਹੈ ਅਕਾਲੀ ਦਲ ਦਾ, ਤਾਂ ਬਾਦਲ ਸਾਹਿਬ ਨਾਲ ਚੱਲਦੇ ਨੇ। ਬਾਦਲ ਸਾਹਿਬ ਦੋ ਲਫ਼ਜ਼ ਦੋ ਲਫ਼ਜ਼ ਜਾਂਦੇ ਜਾਂਦੇ ਜੇ ਦੱਸ ਦਿਓ ਕੀ ਕਹਿਣਾ ਚਾਹੋਗੇ ਬਾਦਲ ਸਾਹਿਬ, ਕੀ ਲੱਗ ਰਿਹਾ ਅੱਜ ਮਾਝੇ ਦੇ ਵਿੱਚ ਤੁਸੀਂ ਚੋਣ ਲੜ ਰਹੇ, ਕੀ ਲੱਗ ਰਿਹਾ ਜੀ?
ਦੇਖੋ, ਸਰਕਾਰ ਘਬਰਾ ਗਈ ਹੈ।
ਜੀ
ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਦੇ ਝੂਠੇ ਪਰਚੇ ਐਡਾ ਥੱਲੇ ਗਿਰ ਗਏ ਹੈ ਕਿ ਜਿਹੜੀ ਸਾਡੇ ਕੈਂਡੀਡੇਟ ਹੈ ਧਰਮੀ ਫੌਜੀ ਹੈ, ਉਹ ਬੇਟੀ ਦੇ ਵੀ ਕਰਤਾ।
ਜੀ, ਕੱਲ ਤੁਸੀਂ ਇਲੈਕਸ਼ਨ ਕਮਿਸ਼ਨ ਨੂੰ ਕੰਪਲੇਂਟ ਵੀ ਕੀਤੀ ਤੁਸੀਂ ਕੱਲ
ਜਿਹੜੇ ਅਸੀਂ ਹਰ ਜਗ੍ਹਾ ਕੰਪਲੇਂਟ ਹਾਈ ਕੋਰਟ ਵੀ ਅਸੀਂ ਕੀਤੀ ਹੈ ਐਂਡ ਜੇ ਨਾ ਹਟੇ ਤਾਂ then we will take the next step.
ਜੀ। Badal ਸਾਹਿਬ, ਕੀ ਲੋਕਾਂ ਦਾ ਰਿਸਪੌਂਸ ਕੀ ਰਹੇਗਾ?
ਬਹੁਤ ਵਧੀਆ, ਬਹੁਤ ਵਧੀਆ, thank you.
ਤਾਂ ਬਿਲਕੁਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ DainikSavera ਦੇ ਉੱਤੇ ਕਿਹਾ ਕਿ ਸਰਕਾਰ ਜਿਹੜੀ ਹੈ ਜ਼ਰੂਰ ਘਬਰਾ ਗਈ ਹੈ ਤੇ ਇਸ ਜਗ੍ਹਾ ਦੇ ਉੱਤੇ ਉਹਨਾਂ ਦੇ ਅਕਾਲੀ ਦਲ ਦੇ ਵਰਕਰਾਂ ਦੇ ਉੱਤੇ ਜਿਹੜੇ ਪਰਚੇ ਕੀਤੇ ਗਏ ਨੇ ਉਹ ਹਾਈ ਕੋਰਟ ਗਏ ਨੇ ਤੇ ਜ਼ਰੂਰ ਜਿਹੜੇ ਨੇ ਉਹ ਹਰ ਜਗ੍ਹਾ ਜਾਣਗੇ। ਇਲੈਕਸ਼ਨ ਕਮਿਸ਼ਨ ਕੋ ਵੀ ਕੱਲ ਅਕਾਲੀ ਦਲ ਨੇ ਕੰਪਲੇਂਟ ਕੀਤੀ ਸੀ ਤੇ ਨਾਲ ਹੀ ਬਾਦਲ ਸਾਹਿਬ ਨੇ ਕਿਹਾ ਕਿ ਜੇ ਹਾਈ ਕੋਰਟ ਦੇ ਵਿੱਚ ਵੀ ਜਾਣਗੇ ਔਰ ਇਹ ਲੜਾਈ ਹੈ ਕਿਉਂਕਿ ਸਰਕਾਰ ਕੱਲ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਬੇਟੀ ਦੇ ਉੱਤੇ ਵੀ ਕੱਲ ਐਫ ਆਈ ਆਰ ਜਿਹੜੀ ਹੋਈ ਉਸ ਦਾ ਵੀ ਸੁਖਬੀਰ ਸਿੰਘ ਬਾਦਲ ਨੇ ਉਸ ਦੀ ਨਿਖੇਧੀ ਕੀਤੀ ਤੇ ਕਿਹਾ ਹੈ ਕਿ ਅਕਾਲੀ ਦਲ ਜਿਹੜੀ ਆ, ਅਕਾਲੀ ਦਲ ਦੇ ਵਰਕਰ ਜਿਸ ਹਿਸਾਬ ਨਾਲ ਇਸ ਜਗ੍ਹਾ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਮਾਝੇ ਦੇ ਹਰ ਹਲਕੇ ਤੋਂ ਲੋਕ ਜਿਹੜੇ ਨੇ ਇੱਥੇ ਪਹੁੰਚੇ ਨੇ, ਮਾਝੇ ਦੇ ਵੱਖ-ਵੱਖ ਹਲਕਿਆਂ ਤੋਂ। ਤਾਂ ਇੱਥੇ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਡਿਊਟੀਆਂ ਇੱਥੇ ਲਗਾ ਰਹੇ ਨੇ ਔਰ ਖੁਦ ਚੋਣ ਦੀ ਜਿਹੜੀ ਅਗਵਾਈ ਕਮਾਂਡ ਸੁਖਬੀਰ ਸਿੰਘ ਬਾਦਲ ਦੇ ਕੋਲ ਹੈ। ਤਾਂ ਉਹਨਾਂ ਨੇ ਬਾਦਲ ਸਾਹਿਬ ਨੇ ਇੱਥੇ ਦਾਅਵਾ ਕੀਤਾ ਹੈ ਕਿ ਜਿਹੜੀ ਇਹ ਚੋਣ ਹੈ ਅਕਾਲੀ ਦਲ ਵੱਡੇ ਲੈਵਲ ਦੇ ਉੱਤੇ ਜਿੱਤੇਗਾ। ਤੇ ਇੱਥੇ ਦੇਖ ਸਕਦੇ ਹੋ ਕਿ ਵਰਕਰਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਮਿਲ ਕੇ ਅਕਾਲੀ ਦਲ ਅਕਾਲੀ ਦਲ ਦੇ ਵਿੱਚ ਜਿਹੜੇ ਕਾਰਕੁਨ ਨੇ ਸ਼ਾਮਲ ਹੋ ਰਹੇ, ਉਹਨਾਂ ਨੂੰ ਸਨਮਾਨਿਤ ਕਰ ਰਹੇ ਨੇ ਔਰ ਇਹ ਅ, ਕਿਉਂਕਿ ਅਕਾਲੀ ਦਲ ਦੇ ਵਿੱਚ ਜਿਹੜੇ ਵਰਕਰ ਲਗਾਤਾਰ ਅ, ਸੁਖਬੀਰ ਅਕਾਲੀ ਦਲ ਦੇ ਨਾਲ ਜੁੜ ਰਹੇ ਨੇ ਔਰ ਇਹ ਚੋਣ ਮੁਹਿੰਮ ਅਕਾਲੀ ਦਲ ਇੱਥੇ ਤਾਂ ਇੱਥੇ ਆਪਣਾ ਜ਼ੋਰ ਵੱਖਰਾ ਆਪਣੇ ਲੈਵਲ ਤੇ ਲਵਾ ਰਿਹਾ, ਕਿਉਂਕਿ ਇਹ ਸੀਟ ਲੰਬਾ ਸਮਾਂ ਸ਼੍ਰੋਮਣੀ ਅਕਾਲੀ ਦਲ ਦੇ ਕੋਲ ਰਹੀ ਹੈ। ਅ, ਕਈ ਸੁਖਬੀਰ ਸਿੰਘ ਬਾਦਲ ਅ, ਦੀ ਅਗਵਾਈ ਦੇ ਵਿੱਚ ਅਕਾਲੀ ਦਲ ਇੱਥੇ ਚੋਣ ਲੜ ਰਿਹਾ ਹੈ ਤੇ ਅ, ਪਹਿਲਾਂ ਵੀ ਅਕਾਲੀ ਦਲ ਦੇ ਉਮੀਦਵਾਰ ਇੱਥੋਂ ਕਈ ਵਾਰ ਚੋਣਾਂ ਜਿਹੜੀਆਂ ਨੇ ਉਹ ਅ, ਜਿੱਤ ਚੁੱਕੇ ਨੇ। ਤਾਂ ਸਾਹਮਣੇ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਪ੍ਰਿੰਸੀਪਲ ਸੁਖਵਿੰਦਰ ਕੌਰ ਜਿਹੜੇ ਨੇ ਚੋਣ ਮੈਦਾਨ ਦੇ ਵਿੱਚ ਨੇ, ਸੁਖਬੀਰ ਸਿੰਘ ਬਾਦਲ ਅ, ਜਿਹੜੇ ਨੇ ਇਸ ਪਾਸੇ ਅ, ਜਿਹੜੀ ਇਹ ਚੋਣ ਮੁਹਿੰਮ ਦੀ ਅਗਵਾਈ ਕਰ ਰਹੇ ਨੇ। ਤਾਂ ਇਸ ਜਗ੍ਹਾ ਦੇ ਉੱਤੇ ਤਮਾਮ ਆਗੂ ਸਾਹਿਬਾਨ ਜਿਹੜੇ ਪਹੁੰਚੇ ਨੇ।